ਮਤਲਬ ਅੱਜ ਉਹ ਬੰਦੇ ਕੋਲੇ ਮੈਂ ਆਇਆ ਜਿਹੜੇ ਬੰਦੇ ਦੀ ਆਪਣੇ ਨਾ YouTube ਤੇ ਇੱਕ ਵੀਡੀਓ ਬਹੁਤ ਜ਼ਿਆਦਾ ਚੱਲੀ ਹੋਈ ਆ, ਆਜ਼ਾਦ ਬਾਜ ਜਿਹੜੇ ਬੰਦੇ ਦਾ ਰੱਖਿਆ ਹੋਇਆ ਸੀ ਲਾਡੀ ਦਾ। ਤੁਸੀਂ YouTube ਤੇ ਵੀਡੀਓ ਸਰਚ ਕਰੋਗੇ ਨਾ ਵੀ ਆਜ਼ਾਦ ਬਾਜ ਨੂੰ ਮੋਹ ਲਿਆ ਪਿਆਰ ਦੀਆਂ ਤੰਦਾਂ ਨਾਲ, ਕੋਈ ਇਸ ਤਰ੍ਹਾਂ ਦਾ ਮੇਰਾ ਟਾਈਟਲ ਦਿੱਤਾ ਹੋਇਆ, ਤਾਂ ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਆਪ ਪਤਾ ਲੱਗੂਗਾ ਵੀ ਇਹ ਬੰਦਾ ਕੁਦਰਤ ਨੂੰ, ਜਾਨਵਰਾਂ ਨੂੰ ਕਿੰਨਾ ਪਿਆਰ ਕਰਨ ਵਾਲਾ। ਇੱਕ ਆਜ਼ਾਦ ਬਾਜ ਜ਼ਖਮੀ ਸੀ, ਉਹਨੂੰ ਚੱਕਿਆ, ਉਹਨੂੰ ਮਤਲਬ ਠੀਕ ਕੀਤਾ ਤੇ ਇਸ ਵਕਤ ਉਹ ਅਸਮਾਨ ਦੇ ਵਿੱਚ ਕਿਤੇ ਉੱਚਾ ਕਿਤੇ ਉੱਡਿਆ ਫਿਰਦਾ ਹੋਊਗਾ, ਕਿਉਂਕਿ ਆਜ਼ਾਦ ਹੀ ਸੀਗਾ, ਆ ਜਾਂਦਾ ਸੀ। ਹੁਣ ਆਉਣੋਂ ਵੀ ਹਟ ਗਿਆ ਲਾਡੀ ਬਾਈ।
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਵਾਗਤ ਆ ਤੇਰਾ ਪਹਿਲਾਂ ਤਾਂ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਜੀ, ਬਹੁਤ ਬਹੁਤ।
ਉਹ ਹਟ ਗਿਆ ਹੁਣੋਂ ਬਾਜ ਹੁਣ?
ਹਾਂਜੀ ਬਾਈ, ਆਉਂਦਾ ਕਦੇ ਕਦੇ ਆਉਂਦਾ ਵੈਸੇ ਜੀ।
ਹਾਂ, ਕਿਉਂਕਿ ਇਹਨਾਂ ਦਾ ਕਹਿੰਦੇ ਕਹਿੰਦੇ ਇਹਨਾਂ ਦਾ ਇਲਾਕਾ ਬੜਾ ਵੱਡਾ ਹੁੰਦਾ, ਬਹੁਤ ਮਤਲਬ ਉਹ ਕਹਿੰਦੇ ਵੀ ਅਯਾ ਬਾਜ ਦਾ ਇਲਾਕਾ ਬੜਾ ਵੱਡਾ ਹੁੰਦਾ, ਸ਼ੇਰਾਂ ਤੋਂ ਵੀ ਵੱਡਾ ਇਲਾਕਾ ਹੁੰਦਾ।
ਹਾਂ, ਊਂ ਹੁਣ ਜ਼ਿਆਦਾਤਰ ਆਜ਼ਾਦ ਹੀ ਹੈ ਜੀ। ਬਹੁਤ ਵੱਡਾ ਬਾਈ, ਇਹ ਤਾਂ ਪਤਾ ਨਹੀਂ ਕਿੰਨੇ ਕਿਲੋਮੀਟਰ ਤੈਅ ਕਰਦੇ ਕਿ ਨਹੀਂ। ਹਾਂ ਹਾਂਜੀ ਹਾਂਜੀ ਹਾਂਜੀ
ਤਾਂ ਉਹ ਇਸ ਹਿਸਾਬ ਨਾਲ ਕਿਤੇ ਆਪਦੇ ਇਲਾਕੇ 'ਚ ਕੀ ਪਤਾ ਕਿਹੜੇ ਖੂੰਜੇ ਤੇ ਤੁਰਿਆ ਫਿਰਦਾ, ਪਰ ਕਦੇ ਕਦੇ ਗੇੜਾ ਮਾਰਦਾ।
ਹਾਂਜੀ, ਇਹ ਤਾਂ ਹੈ ਜੀ। ਹਾਂ ਬਾਈ, ਗੇੜਾ ਮਾਰਦਾ ਆਉਂਦਾ ਹੈਗਾ, ਹੁਣ ਖੇਤ ਵੀ ਆ ਜਾਂਦਾ, ਉਰੇ ਵੀ ਆਉਂਦਾ। ਊਂ ਵੈਸੇ ਹੁਣ ਕੋਲੇ ਹੀ ਨਹੀਂ ਸੁਣਨ ਆਉਂਦਾ, ਕਿਉਂ ਅਸੀਂ ਘੱਟ ਉਹ ਕਰ ਦਿਆਂਗੇ।
ਅੱਛਾ,
ਪਹਿਲਾਂ ਤਾਂ ਹੁਣ ਸ਼ਿਕਾਰ ਸ਼ਕੂਰ ਆਪਦਾ ਆਪ ਹੀ ਕਰਦਾ ਉਹ ਆਪਦਾ।
ਹੂੰ, ਉਹ ਆਪੇ ਹੀ ਕਰਦਾ।
ਹਾਂ ਹਾਂ, ਉਦੋਂ ਵੀ ਕਰਦਾ ਸੀ, ਮਤਲਬ ਕਿ ਹੁਣ ਤਾਂ ਜਮੀ ਚ ਅੱਗੇ ਤਾਂ ਬੱਚੇ ਪਾਇਆ ਸੀਗਾ, ਪਹਿਲਾਂ ਪਾਉਂਦੇ ਰਹੇ ਜਦੋਂ ਨਿਆਣਾ ਸੀ, ਜਦੋਂ ਜਦੋਂ ਸੱਟ ਲੱਗੀ ਉਦੋਂ ਫਿਰ ਜਾਂਦਾ ਉੱਡਦਾ ਨਹੀਂ ਸਕਦਾ ਸੀ ਉਹ, ਉਦੋਂ ਬਾਅਦ ਚ ਹੁਣ ਐਨ ਓਕੇ ਹੋ ਗਿਆ ਜਮਾ।
ਵੈਸੇ ਉਦੋਂ ਵੀ ਤਕਰੀਬਨ ਉਹ ਆਪ ਹੀ ਕਰਦਾ ਸ਼ਿਕਾਰ। ਹੂੰ ਹੂੰ ਤੇ ਆ ਮੈਂ ਤੁਹਾਨੂੰ ਨਾ ਘੋੜੇ ਬਾਰੇ ਦੱਸਦਾ। ਆ ਨਾ ਬੱਚਾ ਜਿਹਾ ਸੀ ਲਾਡੀ, ਜਿੱਦੇ ਮੈਂ ਤੇਰੇ ਕੋਲੇ ਆਇਆ ਪਿਛਲੀ ਵਾਰ ਵੀਡੀਓ ਬਣਾਉਂਦੇ ਆ, ਤੇ ਮੈਂ ਨਾ ਇੱਕ ਚੀਜ਼ ਦੱਸੀ ਸੀ ਤੁਹਾਨੂੰ ਅਲੱਗ, ਜੋ ਮੇਰੇ ਐਕਸਪੀਰੀਅੰਸ ਮੁਤਾਬਕ ਬਹੁਤ ਅਲੱਗ ਸੀਗੀ ਇਹਦੇ ਵਿੱਚ।
ਹਾਂਜੀ ਹਾਂਜੀ
ਉਹ ਪਤਾ ਕੀ ਸੀਗੀ? ਵੀ ਇਹਦੇ ਪੈਰ ਚਿੱਟੇ ਆ, ਪੈਰ ਚਿੱਟੇ ਆ, ਪਰ ਇਹਦੇ ਪੌੜ ਕਾਲੇ ਆ। ਮੈਂ ਉਦੋਂ ਆਪਦੇ ਆਪਦੇ ਐਕਸਪੀਰੀਅੰਸ ਦੇ ਵਿੱਚ ਉਦੋਂ ਵੀ ਆਖਿਆ ਸੀ ਕਿ ਇਹ ਰੇਅਰ ਹੈ।
ਹਾਂਜੀ।
ਮੈਂ ਅੱਜ ਵੀ ਕਹਿਣਾ ਕਿ ਮੈਂ ਕੋਈ ਵੀ ਜਾਨਵਰ ਇਸ ਤਰ੍ਹਾਂ ਦਾ ਨਹੀਂ ਦੇਖਿਆ ਵੀ ਜਿਹਦੇ ਗਿੱਟੇ ਐਵੇਂ ਚਿੱਟੇ ਹੋਣ ਐਡੇ ਐਡੇ ਤੇ ਪੈਰ ਕਾਲੇ ਹੋਣ। ਨਹੀਂ, ਆਮ ਤੌਰ ਤੇ ਜਿਹੜੇ ਪੈਰ ਆ, ਜਦੋਂ ਗਿੱਟਾ ਇੱਥੋਂ ਚਿੱਟਾ ਹੁੰਦਾ ਤਾਂ ਪੈਰ ਚਿੱਟਾ ਹੋ ਜਾਂਦਾ, ਸਾਬਣ ਜੇ ਸਾਬਣ ਵਰਗਾ ਜਾਂ ਚਿੱਟਾ ਹੋ ਜਾਂਦਾ। ਤੇ ਇਹਦੇ ਤੁਸੀਂ ਦੇਖੋ ਵੀ ਜਿਹੜੇ ਪੈਰ ਆ ਉਹ ਚਿੱਟੇ ਆ ਜਮਾ, ਮਗਰਲਾ ਵੀ ਐਵੇਂ ਹੀ ਆ। ਆ ਦੇਖੋ, ਆ ਗਿੱਟੇ ਚਿੱਟੇ ਆ ਗਾਮਚੀਆਂ ਤੱਕ ਤੇ ਪੈਰ ਕਾਲਾ। ਇਹ ਰੇਅਰ ਕੇਸ ਆ। ਲਾਡੀ, ਤੇਰੇ ਤੂੰ ਨਿਗ ਤੇਰੇ ਨਿਗਾਹ ਚ ਆਇਆ ਕੋਈ ਇਸ ਤਰ੍ਹਾਂ ਦਾ ਹੋਰ,
ਨਾ ਬਈ, ਮੈਂ ਵੀ ਨਹੀਂ ਬਹੁਤ ਦੇਖੀ ਨਹੀਂ ਕਦੇ ਵੀ ਮੈਂ ਵੀ।
ਹੈਨਾ?
ਹਾਂਜੀ ਹਾਂ।
ਤੇ ਤਿੰਨ ਆ ਕਿ ਚੌਥਾ ਵੀ ਹੈਗਾ?
ਨਹੀਂ, ਤਿੰਨ ਪੈਰ ਚਿੱਟੇ ਦੇ ਜੀ, ਤਿੰਨ ਪੈਰ ਚਿੱਟੇ, ਮੱਥੇ ਪਟੇ ਦੇ ਬਾਈ ਜੀ।
ਤਿੰਨ ਆ, ਮੱਥੇ ਪਟਾ। ਵੈਸੇ ਜਿੰਨਾ ਮੈਨੂੰ ਉਮੀਦ ਸੀ ਉਦੋਂ ਵਧੀਆ ਘੋੜਾ ਬਣ ਗਿਆ ਹਨਾ, ਉਦੋਂ ਜ਼ਿਆਦਾ ਸੋਹਣਾ ਘੋੜਾ ਬਣਾਤਾ ਤੂੰ।
ਹਾਂ ਜੀ, ਧੰਨਵਾਦ ਜੀ।
ਇਹ ਕਿਹਦਾ ਕਿਹਦਾ ਉਹ ਸੂਰਜ ਦਾ ਕਿਹਦਾ ਦੱਸਿਆ ਸੀ ਹਨਾ?
ਹਾਂਜੀ ਹਾਂਜੀ, ਇਹ ਤਾਂ ਬਸ ਇਹ ਬਾਈ ਸੂਰਜ ਮੇਰੇ ਵਾਲਾ ਦਾ ਜੀ। ਹਾਂਜੀ ਹਾਂ।
ਤੇ ਇਹਦੀ ਮਾਂ
ਮਾਂ ਹਰਸ਼ ਦੀ ਬਾਈ ਜੀ। ਹਾਂ ਤੂਫਾਨ ਦਾ, ਹਾਂ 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 ਜੀ ਹਾਂ, ਤੂਫਾਨ ਦੀ ਹੋਈ ਨਾ।
ਹਰਸ਼ ਜਿਹੜਾ ਉਹ ਬਾਬੇ ਬਾਲਕ ਨਾਥ ਹਨਾ, ਬਾਬੇ ਬਾਲਕ ਨਾਥ ਵਾਲਾ ਘੋੜਾ, ਉਹ ਮੇਰੇ ਹਿਸਾਬ ਨਾਲ ਹਜੇ ਵੀ ਹੈਗਾ ਘੋੜਾ, ਬਹੁਤ ਉਮਰ ਦਾ ਹਨਾ, ਹਰਸ਼ ਘੋੜਾ ਹਜੇ ਹੈਗਾ।
ਹਾਂ ਜੀ ਹਾਂ, ਤੂਫਾਨ ਦੀ ਪੋਤੀ ਹੋਈ। ਹਾਂ ਉਹ ਹੈਗਾ ਹੈਗਾ ਹਾਂ ਜੀ, ਹਰਸ਼ ਹੈਗਾ ਜੀ ਉਹਦਾ, ਹੈਗਾ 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 ਬਾਈ
ਤੇ ਮੇਰੇ ਹਿਸਾਬ ਨਾਲ ਵੀ ਉਹ ਇੰਡੀਆ ਦਾ ਸਭ ਤੋਂ ਜ਼ਿਆਦਾ ਉਮਰ ਵਾਲੇ ਘੋੜਿਆਂ ਦੇ ਵਿੱਚੋਂ ਹੀ ਹੋਊਗਾ, ਤੇ ਉਹ ਅੱਜ ਵੀ ਪੂਰਾ ਘੋੜਾ ਹੀ ਆ ਹਨਾ।
ਵਿੱਚੋਂ ਦਾ। ਹਾਂ ਜੀ ਹਾਂ, ਘੋੜਾ ਜੀ, ਹਾਂ ਹਾਂ ਜੀ ਹਾਂ ਜੀ
ਇਹ ਇਹਦੀ ਮਾਂ ਉਹਦੀ ਮਤਲਬ ਇਹ ਇਹਦਾ ਨਾਨਾ ਉਹ
ਹਾਂ, ਨਾਨਾ ਹੋ ਗਿਆ ਜੀ ਹਰਸ਼ ਨਾਨਾ ਇਹਦਾ।
ਹਨਾ, ਤੇ ਸੂਰਜ ਦਾ ਇਹ ਪੁੱਤ ਆ, ਤੇ
ਹਾਂ ਜੀ, ਆਲੀਸ਼ਾਨ ਦਾ ਪੋਤਾ ਹੈਗਾ ਜੀ, ਦਾਦਾ ਆਲੀਸ਼ਾਨ ਦਾ ਜੀ।
ਅਲੀਸ਼ਾਨ ਦਾ ਇਹਦਾ ਦਾਦਾ ਅਲੀਸ਼ਾਨ। ਤੇ ਇਹ ਇਹਨੀ ਲਾਡੀ ਇਹਦੀ ਕੋਈ ਸਰਵਿਸ ਲੈ ਰਿਹਾ ਤੇਰੇ ਤੋਂ ਇੱਧਰ?
ਹਾਂਜੀ ਬਾਈ, ਹਾਂਜੀ ਦਸ ਬਾਰਾਂ ਘੋੜੀਆਂ ਮੀਟ ਤੋਂ ਕਰਾਈਆਂ ਨੇ ਆਪਾਂ।
ਹਾਂ ਹਾਂ।
ਹਾਂਜੀ ਹਾਂ, ਝੂਟਾ ਵੀ ਲੈ ਲੈਂਦੇ ਬਾਈ ਜੀ, ਝੂਟੇ ਦੇਣ ਲੱਗ ਗਿਆ ਹੁਣ ਤਾਂ ਮੇਨ ਤਾਂ ਝੂਟੇ ਵਾਲਾ ਹੀ ਹੈ ਜੀ, ਪਾਲਿਆ ਹੁਣ ਤਾਂ।
ਤੇ ਝੂਟਾ ਝਾਟਾ ਆਹੋ, ਮੇਨ ਤਾਂ ਕੰਮ ਝੂਟੇ ਵਾਲਾ ਹੀ ਹੁੰਦਾ, ਤੇ ਉਹ ਨਰਮ ਆ ਹਨਾ।
ਨਾ ਨਰਮ ਆ ਤਾਂ ਜੀ, ਠੀਕ ਗਰਮ ਵੀ ਹੈਗਾ ਨਰਮ ਵੀ ਹੈਗਾ, ਬਹੁਤ ਠੀਕ ਹੈ ਬਾਈ ਜੀ।
ਹਾਂ ਵੀ ਜਿਵੇਂ ਮੈਂ ਸੁਭਾਅ ਦੇ ਪੱਖ ਤੋਂ ਮੈਨੂੰ ਐ ਲੱਗਦਾ ਕਿ ਬਹੁਤ ਪਿਆਰਾ ਏ, ਕੋਈ ਮੇਰੇ ਪ੍ਰਤੀ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਇਹਨੇ ਦਿਖਾਈ ਨਹੀਂ ਹਨਾ, ਵੀ ਜਿਵੇਂ ਮੈਂ ਕਹਦਾ ਹਨਾ।
ਹਾਂ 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 ਜੀ ਹਾਂ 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 ਜੀ ਹਾਂ
ਤੇ ਇੱਕ ਜਿਹੜਾ ਨਾ ਲਾਡੀ ਉਹ ਆ ਤੇਰਾ ਉਹ ਘੋੜਾ, ਇਹਦੀ ਸੱਚ ਫੀਸ ਕਿੰਨੀ ਕੀ ਲੈਨੇ ਆ?
ਹਾਂਜੀ। ਇਹਦੀ ਫੀਸ ਬਾਈ ਇੱਕੀ ਹਜ਼ਾਰ ਰੱਖੀ ਆਪਾਂ ਜੀ।
ਇੱਕੀ ਹਜ਼ਾਰ ਰੁਪਈਆ। ਉਹ ਫੀਸ ਜਾਇਜ਼ ਜੀ ਹੋਈ ਰੱਖੀ ਆ ਹੈਂ।
ਹਾਂ ਜੀ ਹਾਂ, ਨਾ ਜਾਇਜ਼ ਹੀ ਰੱਖੀ ਬਾਈ, ਜਿੰਨੇ ਕੁ ਆਪਣਾ ਸਾਰੇ ਬਾਈ ਉਹ ਕਰ ਲੈਣਗੇ। ਨਹੀਂ ਹਾਂ ਹਾਂ
ਨਾ ਪੁੱਤ ਸੋਹਣਾ, ਲੱਤ ਥੋੜੋ ਮਾਰਨੀ ਆ, ਊਂ ਕੋਈ ਮੱਖੀ ਮੁੱਖੀ ਉਡਾਈ ਆ, ਆਪਣੇ ਨਹੀਂ ਮਾਰੀ ਹਨਾ, ਆਪਣੇ ਤਾਂ ਵਾਹ ਦਿੰਦਾ ਇਹ, ਨਹੀਂ ਤਾਂ।
ਹਾਂ ਹਾਂ, ਨਾ ਨਾ ਇਹ ਨਹੀਂ ਮਰਦਾ ਇਹਦਾ ਸਿਆਣਾ ਜੀ ਨਾ, ਇਹ ਤਾਂ ਹੈ ਜੀ।
ਹੂੰ ਇੱਕ ਯਾਰ ਇਹਦਾ ਰੰਗ, ਇਹ ਜਿਹਾ ਰੰਗ ਕਿਸੇ ਨੇ ਦੇਖਿਆ? ਲਾਡੀ ਕੋਲੇ ਜੋ ਚੀਜ਼ ਹੈਗੀ ਆ ਉਹ ਸਾਰੀ ਰੇਅਰ ਹੀ ਹੈ। ਲਾਡੀ ਇਹ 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 ਕਿਹੜਾ ਰੰਗ ਆ, ਇਹ ਕਿਹੜਾ ਰੰਗ ਵੱਜਦਾ?
ਹਾਂਜੀ ਹਾਂਜੀ। ਇਹ ਬਾਈ ਹੋਊ ਤਾਂ ਨੀਲੇ ਜੀ,
ਇਹ ਉਹ ਲਾਲ ਜੀ ਭਾਜੀ ਮਾਰਦੀ ਹੈ ਵਿੱਚ।
ਲਾਲ ਜਿਹਾ। ਪਹਿਲਾਂ ਪਹਿਲਾਂ ਸਾਰੇ ਹੀ ਲਾਲ ਸੀਗਾ ਜੀ, ਹੁਣ ਤਾਂ ਨੀਲਾ ਨਿਕਲਣ ਲੱਗ ਗਿਆ ਵਿੱਚੋਂ ਜੀ।
ਅੱਛਾ, ਇਹ ਪਹਿਲਾਂ ਆਪਣੀ ਜੁਗਨੀ ਵੀ ਲਾਲ ਜੀ ਸੀ ਪ੍ਰੀਤ ਹਨਾ?
ਹਾਂ ਜੀ ਹਾਂ ਹਾਂ ਹਾਂ, ਉਹ ਵੀ ਹੁਣ ਜਮਾ ਹੋ ਗਈ ਪੰਜਾਬ ਨੀਲੀ ਹੋ ਗਈ।
ਹਾਂ, ਉਹ ਜਮਾ ਮਤਲਬ ਜਿਹੜਾ ਇਹਦੇ ਥੱਲਿਓਂ ਰੰਗ ਨਿਕਲ ਰਿਹਾ ਉਹਦੇ ਵਰਗੀ ਹੋ ਗਈ ਆ।
ਹਾਂ ਜੀ ਹਾਂ ਹਾਂ ਹਾਂ, ਕੱਲਾ ਬਸ ਆਹ ਟਿੱਕਾ ਜਿਹਾ ਸੀ ਇੰਨਾ ਸੀ, ਬਾਕੀ ਸਾਰਾ ਲਾਲ ਹੀ ਸੀ ਜੀ।
ਇਹਦੀ ਮਾਂ ਨੀਲੀ
ਇਹਦੀ ਮਾਂ ਨੀਲੀ ਜੀ, ਪਾਲੀ ਬਾਈ ਵਾਲੀ।
ਪਾਲੀ ਬਾਈ ਵਾਲੀ, ਪਾਲੀ ਬਾਈ ਸਵੱਦੀ ਵਾਲਾ ਸਾਡਾ ਭਾਈ, ਜਿਹੜਾ ਮਤਲਬ ਕਹਿ ਲਾ ਵੀ ਮੈਂ ਉਹਦੀ ਉਹਦੇ ਕੋਲ ਬਾਜ ਘੋੜਾ ਸੀ ਹਨਾ ਬਾਈ ਦੇ ਕੋਲੇ, ਤੇ ਬਹੁਤ ਪਿਆਰਾ ਸੱਜਣ ਬਾਈ, ਤੇ ਚਲਿਆ ਗਿਆ ਦੁਨੀਆ ਤੋਂ ਹਨਾ।
ਹਾਂ ਸਵੱਦੀ ਵਾਲਾ। ਹਾਂ ਜੀ ਹਾਂ ਜੀ ਹਾਂ ਹਾਂ। ਹੋਰ ਜੀ, ਮੇਰਾ ਵਧੀਆ ਮਿੱਤਰ ਦੀ ਉਮਰ ਦਾ ਕੋਈ ਤੁਹਾਨੂੰ ਪਤਾ ਮੇਰੇ ਦਾਦੇ ਦੀ ਉਮਰ ਦਾ ਜੀ ਹੈਗਾ, ਸਾਡਾ ਪਿਆਰ ਭਾਈਆਂ ਵਾਲੇ ਦੀ ਉਹਨਾਂ ਜੀ।
ਹੂੰ ਭਰਾਵਾਂ ਵਾਲਾ ਪਿਆਰ।
ਹਾਂ
ਉਹ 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 ਭਾਈ ਉਹ ਉਹ ਅਠਾਰਾਂ ਕੁ ਸਾਲ ਦਾ ਹੀ ਸੀ।
ਹਾਂ ਹਾਂ ਹਾਂ, ਇਹ ਤਾਂ ਹੈ ਜੀ। ਬੰਦਾ ਧੱਕੜ ਦੀ ਕੰਮ ਤਾਂ ਸਾਰੇ ਮੁੰਡੇ ਖੁੰਡੇ ਵਾਲੇ ਕਰਦਾ ਸੀ, ਉਹ ਉਮਰ ਉਮਰ ਦਾ ਨਹੀਂ ਕੋਈ ਉਹਦੀ।
ਆਈ ਸੀ ਉਹ ਉਹ ਅਠਾਰਾਂ ਕੁ ਸਾਲ ਤੋਂ ਮੈਂ ਉਹਨੂੰ ਚੌੜ ਕਰਦਾ ਹੁੰਦਾ ਸੀ ਵੀ ਤੇਰੀ ਉਮਰ ਆ ਜਿਹੜੀ ਉਹ ਅਠਾਰਾਂ ਸਾਲ ਤੋਂ ਗਾਹਾਂ ਗਈ ਹੋਈ ਨਹੀਂ।
ਹੂੰ ਹਾਂ ਹਾਂ, ਇੰਜਣ ਤੁਸੀਂ ਹੈਗਾ, ਇੰਜਣ ਅਠਾਰਾਂ ਸਾਲ ਵਾਲਾ ਹੀ ਹੈਗਾ, ਇਹਦੀ ਉਮਰ 'ਚ ਇਹ ਵੱਧ ਗਈ।
ਬਹੁਤ ਪਿਆਰਾ ਸੱਜਣ ਸੀ ਹਨਾ।
ਹਾਂ ਜੀ ਹਾਂ ਹਾਂ ਜੀ ਹਾਂ, ਇਹ ਉਹਦਾ ਬਾਈ ਜੀ।
ਤੇ ਉਹ ਤੋਂ ਆਪਾਂ ਲਿਆਏ ਸੀ ਨੀਲੀ ਘੋੜੀ, ਇਹ ਉਹਦਾ, ਇਹ ਜਦੋਂ ਮਤਲਬ ਮੈਂ ਤੇਰੇ ਕੋਲੇ ਆਇਆ ਉਦੋਂ ਇਹ ਪੈਦਾ ਹੋਣ ਵਾਲਾ ਸੀ।
ਹਾਂ ਜੀ, ਉਹ ਗੱਭਣ ਦੀ ਕੁੜੀ, ਉਹ
ਇਹ ਆਪਾਂ ਇਹਦੀ ਮਾਂ ਗਰਾਊਂਡ ਜੇ ਚ ਛੱਡ ਕੇ ਭਜਾ ਕੇ ਜੇ ਵੀਡੀਓ ਬਣਾਈ ਸੀ ਹਨਾ।
ਗਰਾਊਂਡ ਛੱਡੀ ਦੀ ਆਪਾਂ। ਹਾਂ ਹਾਂ, ਉੱਥੇ ਬਣਾਈ ਸੀ। ਹਾਂ ਜੀ ਹਾਂ।
ਹੂੰ
ਇਹ ਬਾਈ ਮਾਂ ਵਾਂਗੂ ਬਾਹਲਾ ਨਰਮ ਆ ਜੀ, ਕਿ ਮੈਂ ਹੱਥ ਫੇਰੀ ਜਾਉ ਨਾਲ ਲੈ ਜਿੱਥੇ ਮਰਜੀ, ਲੱਤ ਲੁੱਤ ਦੇ ਮਾਤਾ ਦੀ ਜਿੱਥੇ ਮਰਜੀ ਫੇਰੀ ਜਾਓ ਜੀ।
ਅੱਛਾ, ਇਹ ਪੋਰਸ ਵਾਲਾ ਕੰਮ ਹੀ ਆ।
ਬਾਹਲਾ ਸੀ ਲੈ ਤਾਂ ਜੀ।
ਸੀਲ ਤਾਂ ਉਹ ਵੀ ਕਦੇ ਕਦੇ ਹਰਕਤ ਕਰ ਜਾਂਦਾ ਇਹ ਬਾਈ, ਜੰਮੀ ਹੋਈ।
ਤੇ ਉਹ ਇਹ ਪਰ ਪੋਰਸ ਸਾਡਾ ਦੰਦੀ ਵੱਢ ਜਾਂਦਾ, ਦੰਦੀ ਨਹੀਂ ਵੱਢਦਾ ਹਨਾ।
ਹੂੰ ਨਾ ਨਾ, ਇਹ ਤਾਂ ਜੰਮੀ ਨਹੀਂ ਵੜਦਾ ਬਾਈ। ਹਾਂ ਜੀ।
ਉਹਦੇ ਉਹਦੇ ਮਗਰ ਤਾਂ ਜਿਵੇਂ ਮਰਜ਼ੀ ਹੋ ਜਾ ਪੋਰਸ ਦੇ, ਉਹਦੇ ਮੂਹਰੇ ਨਹੀਂ ਹੋ ਸਕਦੇ।
ਅੱਛਾ ਅੱਛਾ ਜੀ। ਅੱਛਾ ਅੱਛਾ। ਨਾ ਇਹ ਤਾਂ ਬਾਈ ਮੂਹਰੇ ਮਗਰ ਵਿਚਾਰਾ ਕੁਛ ਨਹੀਂ ਕਹਿੰਦਾ।
ਤੇ ਮੂਹਰੇ ਜਦੋਂ ਮੰਨ ਲਓ ਵੀ ਐਂ ਕੋਈ ਜੱਫੀ ਜੁੱਫੀ ਪਾ ਲਾ ਮੈਂ ਉਹਨੂੰ, ਤੇ ਉਹਦਾ ਇਹ ਨਹੀਂ ਪਤਾ ਵੀ ਐਂ ਜੇ ਕਰਕੇ ਤੇ ਵੱਢ ਜੇ ਦੰਦੀ।
ਹਾਂ ਜੀ ਹਾਂ। ਅੱਛਾ ਅੱਛਾ ਜੀ। ਨਾ ਮੇਰਾ ਜਵਾਕ ਬਾਈ ਸਵਾ ਦੋ ਸਾਲ ਦਾ ਜੀ, ਉਹ ਫਿਰ ਹੱਥ ਫੇਰੀ ਜਾਊ ਜੀ।
ਹਾਂ, ਤੇ ਇਹ ਕਿੰਨੇ ਕੁ ਚਿਰ ਦਾ ਹੋ ਗਿਆ?
ਇਹ ਬਾਈ ਇੱਕੀ ਮਹੀਨੇ ਦਾ ਹੋ ਗਿਆ।
ਹਜੇ ਤਾਂ ਛੋਟਾ ਹੈ, ਇਹ ਤਾਂ ਬੱਚਾ।
ਹਾਂ ਜੀ ਹਾਂ ਜੀ, ਇਹ ਇਹ ਤਾਂ ਬੱਚਾ ਜੀ।
ਅੱਛਾ, ਇਹ ਤਾਂ ਹਜੇ ਸਰਵਿਸ ਵਾਲਾ ਵੀ ਹੈ ਨਹੀਂਗਾ ਹਨਾ।
ਨਾ ਨਾ ਜੀ, ਇਹ ਤਾਂ ਜੀ।
ਇਹ ਇਹਦੀ ਇਹਦੀ ਮਤਲਬ ਕਹਿਣ ਤੋਂ ਭਾਵ ਵੀ ਜੇ ਆਹ ਵੀਡੀਓ ਆਪਣੀ ਕੋਈ ਦੇਖੇ ਤਾਂ ਆਪਾਂ ਇਹਦੀ ਸਟੱਡ ਸਰਵਿਸ ਦੇਵਾਂਗੇ, ਇਹਦੀ ਦੇਵਾਂਗੇ।
ਹਾਂਜੀ ਹਾਂਜੀ। ਇਹ ਨਹੀਂ ਸਰ ਸਭ। ਹਾਂ ਜੀ ਹਾਂਜੀ ਬਾਈ।
ਕੋਈ ਲਾਡੀ ਕੋਈ ਜਾਨਵਰ ਵਾਹਵਾ ਹੈ ਤੇਰੇ ਕੋਲ, ਕੋਈ ਵੇਚਣ ਬੂਚਣ ਵਾਲਾ ਵੀ ਹੈਗਾ?
ਵੇਚਣਾ ਵੀ ਹੈਗੇ ਨੇ, ਇੱਕ ਦੋ ਵੇਚ ਦਾਂਗੇ ਜੀ, ਬਾਕੀ ਤਾਂ ਰੱਖੀ ਹੋਏ ਨੇ।
ਯਾਰ ਨਾ ਮੈਂ ਦੇਖਿਆ ਗੱਲ ਨਾ, ਐਸ ਰੁੱਤ 'ਚ ਨਾ ਘੋੜੀ ਖਰੀਦਣ ਦਾ ਕੀੜਾ ਜਿਹਾ ਬਹੁਤ ਉੱਠਦਾ ਹੁੰਦਾ ਬੰਦੇ ਦੇ, ਇਹ ਆਹ ਰੁੱਤ 'ਚ ਵੱਧ ਉੱਠਦਾ ਸਾ।
ਹਾਂ ਇਹ ਤਾਂ ਹੈ ਜੀ। ਇੱਕ ਤਾਂ ਮੌਸਮ ਸਹੀ ਹੁੰਦਾ, ਇੱਕ ਤਾਂ ਹੁਣ ਵਿਹਲੇ ਹੁੰਦਾ ਤਾਂ ਕਹਿੰਦਾ ਹੁਣ ਵੀ ਲਈ ਲਈਏ ਜਦੋਂ।
ਜਦੋਂ ਜਦੋਂ ਨਾ ਬੰਦੇ ਦਾ ਐਸ ਰੁੱਤ 'ਚ ਕੀ ਹੁੰਦਾ, ਕਣਕਾਂ ਕੁਣਕਾਂ ਜਿਹੀਆਂ ਨਾ, ਤੇ ਐਸ ਰੁੱਤ 'ਚ ਨਾ ਬੰਦੇ ਦਾ ਮਨ ਜਿਹਾ ਕਰਦਾ ਵੀ ਉੱਤੇ ਜੇ ਬਹਿ ਕੇ ਜੇ ਗੇੜਾ ਜਾਂ ਦੇਣਾ ਹੋਵੇ ਨਾ, ਆਨੰਦ ਜਿਹਾ ਥੋੜਾ ਜਿਹਾ ਵੱਧ ਆਉਂਦਾ, ਰੁੱਤ ਰੱਤ ਜੀ ਵਧੀਆ ਹੁੰਦੀ ਕਰਕੇ ਨਾ, ਤੇ ਬੰਦੇ ਦਾ ਮਨ ਕਰਦਾ ਵੀ ਕਿਤੇ ਘੋੜੀ ਹੋਵੇ ਨਾ, ਆਨੰਦ ਆ ਜੇ ਹਨਾ।
ਹਾਂ ਹਾਂ, ਗੇੜਾ ਗੂੜਾ ਦਈਏ ਕਿ ਨਹੀਂ। ਹੂੰ ਹੂੰ ਹੂੰ। ਹਾਂ ਜੀ ਹਾਂ, ਇਹ ਤਾਂ ਹੈ ਜੀ।
ਇਹ ਐਸ ਰੁੱਤ 'ਚ ਵੱਧ ਬੰਦਾ ਕਰਦਾ। ਤੇ ਫਿਰ ਆਹ ਜੈ ਮੰਗਲ ਦੇ ਦਈਏ ਕਿਸੇ ਨੂੰ?
ਇਹ ਵੀ ਦੇ ਦਾਂਗੇ ਜੀ।
ਹੈਂ, ਇਹ ਮਤਲਬ ਇਹ ਇਹ ਜੈ ਮੰਗਲ ਇਹ ਕਿਹੜੀ ਗੁਲਜ਼ਾਰ ਲਾਈਨ, ਕਿਉਂਕਿ ਉਹ ਜ਼ਿਆਦਾ ਉਹਨਾਂ 'ਚ ਹੀ ਆਉਂਦੇ ਆ ਹਨਾ।
ਹਾਂ ਜੀ ਹਾਂ, ਇਹ ਸੇਲ ਹੈ ਜੀ। ਹਾਂ ਜੀ ਹਾਂ ਜੀ ਹਾਂ ਜੀ ਹਾਂ ਹਾਂ ਜੀ।
ਇਹ ਬਿੱਲੀ ਆ, ਤੇ ਇਹ ਕਿੰਨੇ ਕੁ ਚਿਰ ਦੀ ਆ ਬਸ਼ੇਰੀ?
ਇਹ ਬਾਈ
ਅੱਛਾ, ਸਤਾਰਾਂ ਮਹੀਨਿਆਂ ਦੀ ਕੋਈ ਆ, ਮੈਂ ਛੋਟੀ ਬੱਚੀ ਕੋਈ ਆ।
ਸਤਾਰਾਂ ਮਹੀਨੇ। ਹਾਂ ਜੀ ਹਾਂ, ਬੱਚੀ ਹੈ ਤਾਂ ਜੀ।
ਜੇ ਕੋਈ ਬੰਦਾ ਮਤਲਬ ਨੌਕਰੀ ਲੈਣੀ ਚਾਹੁੰਦਾ, ਉਹ ਸਪੋਰਟ ਸਪਾਟ ਜੇ ਹੈ ਨਹੀਂ ਇੱਥੇ।
ਸਪੋਰਟ ਨਾ ਜੀ, ਇੱਕਦਮ ਆ ਰਹੇ ਹੈਗੇ ਬਸ ਕਰਨੇ ਤੇ, ਬਾਕੀ ਉਹ ਨਹੀਂ ਹੈਗਾ ਕਿਤੇ ਜੀ।
ਹਾਂ, ਤੇ ਜਿਹੜੀ ਬਿੱਲੀ ਆ ਤਾਂ ਪੂਰੀ ਬਿੱਲੀ ਆ, ਐ ਨਹੀਂ ਵੀ ਇੱਕ ਅੱਖ ਵੱਧਾ ਘਾਟਾ, ਕੋਈ ਉਸ ਤਰ੍ਹਾਂ ਦੀ ਕਹਾਣੀ ਹੈ ਨਹੀਂਗੀ ਹਨਾ।
ਹਾਂ ਜੀ ਹਾਂ ਜੀ ਹਾਂ ਹਾਂ ਜੀ ਹਾਂ
ਤੇ ਜੇ ਕੋਈ ਲੈਣੀ ਚਾਹਵੇ ਲੈ ਲੈ।
ਹਾਂ ਜੀ, ਇਹ ਬਾਈ ਸੇਲ ਕਰਦਾ।
ਤੇ ਇੱਕ ਇੱਕ ਇਹਦੇ ਆਹ ਨਾਲ ਫਿਰਦੀ ਆ ਆਹ।
ਇਹ ਬਾਈ ਲਾਲ ਰਤਨ ਦੀ ਹੈ ਜੀ।
ਅੱਛਾ ਆਹਾ,
ਹਾਂ ਜੀ, ਮਾਂ ਇਹਦੀ ਕਾਂਟੇ ਦੀ ਹੈਗੀ, ਆਪ ਇਹ ਲਾਲ ਰਤਨ ਦੀ ਹੈ ਜੀ।
ਹੂੰ, ਮਤਲਬ ਕਹਿਣ ਤੋਂ ਭਾਵ ਬਸ਼ੇਰੀ ਹੋਈ ਵਾਵਾ ਹੋਈ ਪਈ ਐ ਇਹ ਵੀ।
ਹਾਂ ਜੀ ਹਾਂ ਜੀ। ਇਹ ਬਾਈ ਨਹੀਂ ਬਾਈ, ਇਹ ਹੈਗੀ ਹੈਗੀ ਚੌਵੀ ਮਹੀਨੇ ਦੀ।
ਇਹ ਵੀ ਮੈਂ ਤਾਂ ਨਾ ਹਾਣੋ ਹਾਣ ਜਿਹੀ ਹੋਣਗੀਆਂ ਆ, ਦੋ ਸਾਲ ਦੀ ਹੋ ਗਈ, ਮਤਲਬ ਘੋੜੀ ਹੋਈ ਬਣ ਗਈ ਆ ਹੁਣ ਇਹ।
ਹਾਂ ਜੀ ਹਾਂ, ਦੋ ਸਾਲ ਦੀ ਜੀ। ਹਾਂ ਜੀ ਹਾਂ, ਇਹ ਹੈਗੀ।
ਜਿਵੇਂ ਮੰਨ ਕੇ ਚੱਲੋ ਵੀ ਜਿਹੜਾ ਅਗਲੀ ਅੱਸੂ ਕੱਤਾ ਆਊਗਾ ਉਦੋਂ ਇਹ ਉਦੋਂ ਮਿਲਾ ਲੂਗਾ ਬੰਦਾ ਹਨਾ, ਜੇ ਕੋਈ ਬੰਦਾ ਲੈਣੀ ਚਾਹਵੇ।
ਹਾਂ ਹਾਂ, ਜਦੋਂ ਬਾਈ ਗੱਬਣ, ਹਾਂ ਹਾਂ, ਮਿਲਾ ਸਕਦੇ ਨੇ। ਹਾਂ ਹਾਂ ਜੀ ਹਾਂ।
ਉਹ ਰਾਜੀ ਰੂਜੀ ਵੀ ਚੰਗੀ ਆ।
ਹਾਂ ਨਾ ਰਾਜੀ ਬਾਈ ਚੰਗੀ ਜੀ, ਇਹ ਬੱਚੀ ਪਾਲੀ ਸੀ ਆਪਾਂ ਲੈ ਕੇ ਵੀ।
ਹੂੰ, ਤੇ ਆਓ ਮੈਨੂੰ ਥੋੜੇ ਜਿਹੀ ਡਾਈਟਿੰਗ ਤੇ ਲੱਗਦੀ ਆ।
ਉਹ ਡਾਈਟਿੰਗ ਦੇ ਬਾਈ ਜੀ। ਹਾਂ, ਇਹਦਾ ਬਾਈ ਬਾਲੀ ਮਾੜੀ ਹਾਲਤ ਜਮੀ ਡਾਈਟ ਤੇ ਕੀਤੀ ਹੋਈ ਸੀ ਕਿਸੇ ਨੇ।
ਅੱਛਾ, ਪਹਿਲਾਂ ਮਤਲਬ ਡਾਈਟਿੰਗ ਵੱਧ ਕਰਾਈ ਸੀ।
ਹਾਂ, ਵਰਤਾਂ ਦੀ ਵਰਤਾਂ ਦੀ ਰੱਖੀ ਹੋਈ ਸੀ ਪਹਿਲਾਂ ਕਿਸੇ ਨੇ।
ਅੱਛਾ, ਪਹਿਲਾਂ ਵਰਤਾਂ ਵੁਰਤਾਂ 'ਚ ਹੀ ਲੰਘੀ ਆ, ਹੁਣ ਥੋੜਾ ਜਿਹਾ ਵਰਤ ਖੋਲਿਆ ਇਹਦੇ ਤੇ।
ਹਾਂ, ਹੁਣ ਹੁਣ ਵਰਤ ਖੁੱਲ ਗਿਆ ਜੀ, ਹੁਣ ਸੁੱਖ ਨਾਲ ਦੇਖਣ ਜੋਗੀ ਹੋ ਗਈ ਚੱਲ।
ਜੇ ਕਿਸੇ ਨੇ ਚੰਗੂ ਖੋਲਣਾ ਹੋਵੇ, ਵਰਤ ਕੱਲੀ ਕਰੀ ਦੀ ਸੇਵਾ ਕਰਨੀ ਹੋਵੇ ਲੈ ਜੇ।
ਹਾਂ ਹਾਂ ਜੀ ਬਾਈ, ਬਾਈ ਪਹਿਲਾਂ ਬਾਈ ਬਹੁਤ ਸਭ ਵਧੀਆ ਘੋੜੀ ਜੀ, ਆਪਣੇ ਤਾਂ ਜੰਪ ਦਿੱਤਾ ਹੈ ਘੋੜੇ ਤੋਂ।
ਅੱਛਾ, ਅੱਛਾ, ਮਤਲਬ ਕਹਿਣ ਤੋਂ ਭਾਵ ਵੀ ਗੱਭਣ ਵੀ,
ਹਾਂ ਜੀ, ਆਪਾਂ ਜੰਪ ਤਾਂ ਨਹੀਂ ਆਪਾਂ ਕਰਾ ਕੇ ਵੀ ਦੇਵਾਂਗੇ।
ਮਤਲਬ ਯਾਰ ਤੁਹਾਨੂੰ ਘੋੜੀ ਗੱਭਣ ਫ੍ਰੀ ਚ ਹੋ ਜਾਣੀ ਆ, ਹੈਂ?
ਹਾਂ ਹਾਂ ਜੀ ਹਾਂ। ਹਾਂ ਜੀ ਹਾਂ,
ਉਹ ਉਹ ਤੁਹਾਡਾ ਵੀਹ ਤੀਹ ਹਜ਼ਾਰ ਬਚ ਜਾਣਾ, ਹਨਾ?
ਬਚ ਜਾਣਾ। ਹਾਂ ਜੀ ਹਾਂ। ਹਾਂਜੀ ਹਾਂਜੀ,
ਉਹ ਆਪਾਂ ਕਹਿ ਲਈਏ ਵੀ ਉਹਦੇ ਨਾਲ ਉਹ ਆਫਰ ਆ ਫ੍ਰੀ।
ਆਫਰ ਹੈ ਜੀ। ਹਾਂ, ਗੱਭਣ ਕਰਾ ਕੇ ਦੇਵਾਂਗੇ,
ਜੇ ਮੰਨ ਕੇ ਚੱਲੋ ਵੀ ਉਹ ਨਹੀਂ ਰਹਿੰਦੀ ਤਾਂ ਦੁਬਾਰਾ ਕਰਾ ਕੇ ਦੇਵਾਂ ਕਰਾ ਕੇ ਦੇਵਾਂਗਾ।
ਦੁਬਾਰਾ ਕਰਾ ਕੇ ਦੇਵਾਂਗੇ। ਹਾਂ ਜੀ ਹਾਂ,
ਤੇ ਆਹ ਬਸ਼ੇਰੀ ਨਾਲ ਮੈਂ ਦਿੰਨਾ ਤੁਹਾਨੂੰ ਆਫਰ, ਆਹ ਬਸ਼ੇਰੀ ਦੇ ਨਾਲ।
ਹਾਂ
ਇਹ ਬਸ਼ੇਰੀ ਵੀ ਜੇ ਤੁਸੀਂ ਖਰੀਦੋਗੇ ਤਾਂ ਇਹ ਵੀ ਇਹ ਫ੍ਰੀ ਗੱਭਣ ਕਰਾ ਕੇ ਦੇਊਗਾ ਜਦੋਂ ਵੀ ਤੁਸੀਂ ਚਾਹੋਗੇ।
ਠੀਕ ਹੈ ਜੀ। ਹਾਂ ਜੀ
ਇਹ ਇਹ ਤੁਹਾਨੂੰ ਆਫਰ ਮੈਂ ਦਿੱਤਾ, ਸਹੀ ਆ?
ਹਾਂਜੀ ਹਾਂਜੀ, ਜਮਾਂ ਸਹੀ।
ਆਹ ਤਾਂ ਯਾਰ ਨਾ ਦੇ, ਇਹ ਮੈਂ ਤੈਨੂੰ ਸਲਾਹ ਦਿੰਦਾ।
ਨਾ ਜੀ, ਇਹ ਤਾਂ ਬਈ ਰੱਖਣਾ ਜੀ। ਹਾਂ ਜੀ, ਨਹੀਂ ਇਹ ਬਈ ਦੇਣੀ ਵੀ ਨਹੀਂ ਜੀ, ਨਾ ਇਹ ਦੇਣੀ ਵੀ ਨਹੀਂ, ਰੱਖਣ ਵਾਲੀ ਹੈ ਤਾਂ ਜੀ।
ਹੂੰ ਇਹਦੇ ਮਗਰ ਉਹ ਕਾਲਾ ਕਾਂਟਾ,
ਇਹ ਬਈ ਹਾਂ, ਇਹ ਕਾਲੇ ਕੰਡੇ ਦਾ ਬੱਚਾ ਜੀ।
ਇਹਦਾ ਯਾਰ ਸੋਹਣੀ ਬੜੀ ਹੈ ਘੋੜੀ ਯਾਰ, ਹੈ ਲਾਡੀ ਬਾਹਲਾ ਆਨੰਦ ਆਇਆ ਇਹਨੂੰ ਦੇਖ ਕੇ।
ਹਾਂ ਜੀ ਹਾਂ, ਹਾਂ ਹਾਂ, ਸ਼ੁਕਰੀਆ ਜੀ।
ਹੂੰ ਇਹ ਤੇਰੇ ਫਾਰਮ ਦੀ ਸ਼ਾਨ ਆ ਇਹ, ਬਸ ਜੋ ਵੀ ਆ ਸਿਰਾ ਬਸ।
ਹੂੰ। ਨਹੀਂ ਬਾਈ, ਇਹ ਤਾਂ ਰੱਖਾਂਗੇ ਜੀ। ਸਾਰੇ ਭਾਈ ਕਹਿੰਦੇ ਚੰਗਾ ਯਾਰ, ਮੈਂ ਮਕਾਨ ਮੁੜ ਕੇ ਮਿਲਦਾ ਨਹੀਂ ਗਾ ਜੀ। ਪਹਿਲਾਂ ਅਸੀਂ ਨੀਲੀ ਘੋੜੀ ਦਿਖਾਈ, ਜਦੋਂ ਮੁੜ ਕੇ ਉਹ ਦੇਤੀ ਨਹੀਂ, ਮੁੜ ਕੇ ਤੁਹਾਨੂੰ ਪਤਾ ਬਾਅਦ ਚ ਕਿੱਥੇ ਮਿਲਦੀ ਕਿ ਨਹੀਂ।
ਦੇਖ ਉਹ ਨੀਲੀਆਂ ਆਪਾਂ ਦੇ ਬੈਠੇ ਦੋਨੇ ਦੋਨੇ ਦੇ ਬੈਠੇ ਨਾ।
ਹਾਂ ਹਾਂ ਜੀ ਹਾਂ, ਦੋਨੇ ਦੇ ਤੀ ਜੀ, ਮੁੜ ਕੇ ਨਹੀਂ ਮਿਲਦੀ ਉਹਦੇ ਨਾਲ ਦੀ।
ਤੇ ਮੈਂ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਜ਼ਿੰਦਗੀ ਭਰ ਬੈਟਰੀ ਚੱਕੀ ਫਿਰ ਉਹਨਾਂ ਨਾਲ ਦੀਆਂ ਬਸ ਲੱਭਣੀਆਂ ਹੀ ਨਹੀਂ।
ਹੂੰ ਹਾਂ ਜੀ ਹਾਂ, ਨਹੀਂ ਮਿਲਦੀ, ਸਹੀ ਗੱਲ ਹੈ ਜੀ।
ਹੂੰ ਠੀਕ ਹੈ ਕਿ ਨਹੀਂ? ਇਹਨਾਂ ਚੋਂ ਇਹੀ ਬਚਤ ਆ ਜਿਹੜਾ ਤੇਰੇ ਘਰੇ ਖੜਾ,
ਨਾ ਨਾ, ਹਾਂ ਹਾਂ ਜੀ ਹਾਂ, ਇਹ ਤਾਂ ਹੈ ਬਾਈ।
ਦੇ ਦੂ ਕੇ ਇਹਨਾਂ ਚੋਂ ਕੁਛ ਨਹੀਂ ਬਚਦਾ
ਹਾਂ ਹਾਂ, ਕੇਰਾਂ ਪੈਸੇ ਬਾਟਾ ਉੱਥੇ ਮੁੜ ਕੇ ਫਿਰ ਮਿਲਦਾ ਨਹੀਂ ਕੋਈ ਗੱਲ ਤਾਂ ਇਹ ਜੀ।
ਬੈ। ਠੀਕ ਹੈ ਕਿ ਨਹੀਂ?
ਹੂੰ
ਤੇ ਆ ਹੈਗੀ ਆ ਬਹੁਤ ਚੰਗੀ, ਮਤਲਬ ਇੱਕ ਜੇ ਕੋਈ ਅਸਲ ਘੋੜੀ ਰੱਖਣ ਦਾ ਸ਼ੌਕੀਨ ਆ, ਉਹ ਇਹੋ ਜਿਹਾ ਫੀਚਰ, ਇਹੋ ਜਿਹਾ ਸਿਸਟਮ ਭਾਲਦਾ ਜੋ ਇਹਦੇ 'ਚ ਹੈਗਾ, ਹਨਾ?
ਹਾਂ ਹਾਂ, ਇਹ ਤਾਂ ਹੈ ਬਾਈ। ਉਹ ਵੀ ਚੰਗੀ ਹੈਗੀ, ਨਰਮ ਵੀ ਹੈ, ਬਾਕੀ ਦੇ ਦੇਖ ਹੀ ਰਿਹਾ ਬਸ।
ਤੇ ਸੋਹਣੀ ਆ ਯਾਰ, ਖੜਨੀ ਖੁੜਨੀ ਦਾ ਪਤਾ ਲੱਗਦਾ ਨਾ ਵੀ ਮਤਲਬ ਆਪਾਂ ਨੂੰ, ਆਪਾਂ ਜਦੋਂ ਘਰੇ ਆਉਣਾ, ਇੱਥੇ ਆਉਣਾ, ਆਪਾਂ ਨੂੰ ਆਹ ਚੀਜ਼ ਚਾਹੀਦੀ ਹੈ ਜੋ ਇਹ ਖੜੀ ਹੈ, ਹਨਾ?
ਹਾਂ ਹਾਂ, ਪੂਰਾ ਜੀ। ਬਾਕੀ ਰਿਜ਼ਲਟ ਦੇਖਿਆ ਬੱਚਾ ਸੋਹਣਾ ਜੀ। ਹਾਂ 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 ਜੀ ਹਾਂ। ਹੂੰ ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਵੀ ਜਿਹੜੇ ਬੰਦੇ ਨੂੰ ਘੋੜੇ ਨਾਲ ਇਸ਼ਕ ਆ ਤੇ ਜਾਂ ਉਹਨੇ ਉੱਤੇ ਬਹਿ ਕੇ ਜਾਣਾ, ਜੋ ਇਹ ਇਹਦੀ ਗਰਦਨ ਆ, ਜੋ ਇਹ ਤੋਰ ਦੇਊਗੀ, ਜੋ ਇਹ ਜ਼ੋਰ ਲਾਊਗੀ, ਹਨਾ, ਉਹ ਇਹਦੇ ਬਸ ਖੜੀ ਦੇ ਸਰੀਰ ਚੋਂ ਬੋਲਦਾ ਕਿ ਨਹੀਂ?
ਹੂੰ ਹੂੰ ਹਾਂਜੀ ਹਾਂਜੀ, ਦਾਊਗੀ। ਹਾਂ ਜੀ, ਬੋਲਦਾ ਜੀ।
ਆ ਜਾ ਇੱਕ ਹੋਰ ਵੀ ਆ ਲਾਡੀ, ਆ ਜਾ ਉਹਦੇ ਨਾਲ ਵੀ ਕਰਕੇ ਪ੍ਰੀਤ ਇੱਕ ਹੋਰ ਦਿਖਾਉਂਦੇ ਆ ਤੈਨੂੰ।
ਹਾਂਜੀ, ਇਹ ਤਾਂ ਹੈ ਜੀ।
ਮਾਹੌਲ ਤੇਰਾ ਠੀਕ ਆ,
ਵਧੀਆ ਖੁੱਲ੍ਹਾ ਜੀ।
ਹਨਾ?
ਇਹ ਬਾਈ ਰਾਹੁਲ ਆਪਣਾ ਜੀ, ਵੀ ਭੱਠਲ ਦੇ ਬੇਟੇ, ਇਹ ਉਹਨਾਂ ਦੀ ਕੋਠੀ ਹੈ ਜੀ, ਉਹਨਾਂ ਦੀ।
ਹਾਂਜੀ, ਇਹ ਉਹਨਾਂ ਦਾ ਘਰ ਆ, ਉਹਨਾਂ ਦਾ ਘਰ ਆ।
ਹਾਂ, ਇਹ ਆਪਣੇ ਵਧੀਆ ਮਿੱਤਰ ਨੇ, ਆਪਾਂ ਉਰੀ ਬਣਾਇਆ ਹੈ।
ਜਿਹੜਾ ਆਪਣਾ ਮੇਨ ਵੱਡਾ ਘੋੜਾ ਉਹ ਪੈਦਾ ਵੀ ਉਹਨਾਂ ਕੋਲੇ, ਹਨਾ?
ਹਾਂ ਜੀ, ਉਹਨਾਂ ਕੋਲ ਹੀ ਸੀ ਬਾਈ, ਉਹਨਾਂ ਨੇ ਖੋਲ੍ਹਿਆ। ਉਹ ਦੇਖੀਏ, ਸਵਾਗਤ ਕਰਦੇ ਥੋੜਾ ਜਿਹਾ ਇਹ।
ਆਹ ਸੇ ਆਹ ਸੇ ਆਹ ਸੇ ਆਹ ਸੇ ਆਹ ਸੇ ਆਹ ਸੇ ਇਹ ਫਿਰ ਸੂਣ ਵਾਲੀ ਹੋਊ, ਹਨਾ?
ਹਾਂ ਜੀ ਹਾਂ ਬਾਈ, ਇਹਦਾ ਬਸ ਰਹਿ ਗਿਆ ਡੇਢ ਕੁ ਮਹੀਨਾ ਸੂਣ ਚ।
ਬਸ ਬਸ ਇਹ ਉਦੋਂ ਇਹਨਾਂ ਦੇ ਵਿੱਚ ਜਦੋਂ ਆਪਾਂ ਘੋੜੀ ਸੂਣ ਵਾਲੀ ਹੁੰਦੀ ਆ, ਉਦੋਂ ਆਹ ਚੀਜ਼ ਆਉਣੀ ਲਾਜ਼ਮੀ ਆ।
ਹਾਂ ਜੀ ਹਾਂ। ਹਾਂਜੀ ਹਾਂਜੀ, ਇਹ ਤਾਂ ਹੈ ਜੀ। ਫਿਰ ਥੋੜ੍ਹਾ ਕਰਦੀ ਆ ਨਾ ਜੀ।
ਜਿੰਨਾ ਜਿੰਨਾ ਘੋੜੀ ਦੇ ਵਿੱਚ ਇਹ ਆਊਗਾ, ਓਨਾ ਉਹ ਆਪਦੇ ਬੱਚੇ ਦੀ ਸੇਵਾ ਵੱਧ ਕਰੂ, ਉਹਦੀ ਸਾਂਭ ਸੰਭਾਲ ਵੱਧ ਕਰੂ ਆਪ।
ਹਾਂ ਬੰਦਾ। ਹਾਂ। ਹੂੰ। ਕਰੂ ਜੀ, ਇਹ ਤਾਂ ਹੈ ਜੀ। ਹਾਂ ਜੀ ਹਾਂ। ਇਹਦਾ ਬੱਚਾ ਪਹਿਲਾਂ ਹੀ ਬਾਈ ਬਹੁਤ ਸੋਹਣਾ ਸੀਗਾ, ਪੰਜ ਕਲਿਆਣ ਦੇ ਮੱਥੇ ਬੜਾ ਸੋਹਣਾ ਬੱਚਾ ਸੀ ਪਹਿਲਾਂ ਹੀ।
ਹੂੰ ਜਦੋਂ ਪਹਿਲਾਂ ਵਾਲੇ ਸਿਆਣੇ ਘੋੜੀ ਚੈੱਕ ਕਰਦੇ ਸੀ ਗੱਭਣ, ਉਹ ਤਾਂ ਚੈੱਕ ਹੀ ਇਸ ਗੱਲ ਤੋਂ ਕਰਦੇ ਹੁੰਦੇ ਸੀ, ਉਹ ਕਹਿੰਦੇ ਵੱਢਣ ਲੱਗ ਗਈ ਗੱਭਣ ਹੋ ਗਈ,
ਹਾਂ ਜੀ। ਗੱਭਣ ਹੋ ਗਈ ਸੀ, ਤਜਰਬੇ ਸੀ ਉਹਨਾਂ ਕਿ ਨਹੀਂ ਜੀ।
ਹਨਾ।
ਹਾਂ।
ਉਹਨਾਂ ਨੇ ਕਹਿਣਾ ਆ ਬੰਦਾ ਕੋਲੇ ਜਾਂਦਾ ਕੰਨ ਸਿੱਟਦੀ ਆ, ਲੈ ਭਾਈ ਗੱਭਣ, ਹਨਾ।
ਹੂੰ। ਗੱਭਣ ਹੈ।
ਪਹਿਲਾਂ ਫਾਰਮੂਲਾ ਹੀ ਇਹ ਸੀ, ਨਾ ਪੁੱਤ ਨਾ, ਨਾ ਪੁੱਤ ਨਾ।
ਜਿਨ੍ਹਾਂ ਨੇ ਹੁਣ ਉਮਰਾਂ ਲੰਘਾਤੀ ਬਾਬੇ ਗੋਰੇ ਵਰਗੇ ਨੇ ਕਿ ਨਹੀਂ ਤਾਂ ਜੀ।
ਹਾਂ, ਉਹ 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 ਚੈੱਕ ਹੀ ਐਂ ਕਰਦੇ ਸੀ।
ਹੂੰ, ਐਂ ਕਰਦੇ ਸੀ।
ਹੂੰ ਤੇ ਜਿੰਨਾ ਘੋੜੀ ਮਤਲਬ ਗੱਭਣ ਥੋੜਾ ਅਗਰੈਸ਼ਨ ਦਿਖਾਊਗੀ, ਤਾਂ ਉਹ ਆਪਣੇ ਬੱਚੇ ਦੀ ਸੰਭਾਲ ਜ਼ਿਆਦਾ ਕਰਦੀ ਆ।
ਹਾਂਜੀ ਹਾਂਜੀ। ਉਹ ਨਹੀਂ ਸੇਵਾ ਕਰਦੀ।
ਇਹਦਾ ਮਤਲਬ ਉਹਨੂੰ ਪੇਟ 'ਚ ਵੀ ਫਿਕਰ ਹੈ ਤੇ ਵੀ ਮੈਂ ਪ੍ਰੈਗਨੈਂਟ ਆ, ਮੇਰੇ ਨੇੜੇ ਨਹੀਂ ਆਉਣਾ ਚਾਹੀਦਾ।
ਹਾਂਜੀ, ਇਹ ਤਾਂ ਹੈ ਜੀ। ਹੂੰ ਹੂੰ।
ਇਹ ਆਹ ਬੜੇ ਵਧੀਆ ਬਣਾਏ ਓਏ ਲਾਡੀ, ਡਰਮ ਵੱਢ ਕੇ ਦੇਖ, ਆਹ ਦੇਖ ਪ੍ਰੀਤ।
ਹਾਂ ਜੀ। ਇਹ ਬਾਈ ਗੁਰੀ ਆਪਣਾ ਜੀ, ਇਹਨੇ ਬਣਾਏ ਹੋਏ ਨੇ ਜੀ ਇਹ।
ਹਾਂ, ਆਹਾ ਆਹ ਦੇਖ, ਆਹ ਦੇਖੀ ਪ੍ਰੀਤ ਇੱਧਰ ਝਾਕੀ ਲੈ, ਆਹ ਕਿੱਡਾ ਵਧੀਆ ਆਈਡੀਆ ਆਹ।
ਹਾਂ ਜੀ ਹਾਂ।
ਡੇਕ ਵੱਢੀ, ਡੇਕ ਵੱਢ ਕੇ ਬਣਾ ਕੇ ਹਨਾ, ਸਿੱਧੀਆਂ ਮੇਖਾਂ ਠੋਕੀਆਂ, ਸਿੰਪਲ ਕੰਮ, ਉੱਤੇ ਬਾਰਨਸ ਮਾਰਤੀ,
ਬਣਾ ਤਾ ਜੀ। ਹਾਂ। ਉੱਤੇ ਬਾਰਨਾ ਮਾਰਤੇ ਜੀ।
ਉੱਤੇ ਮਾਰਤੀ ਬਾਰਨਸ ਜਿਹੜੀ ਮੋਟਰਾਂ ਨੂੰ ਆਪਾਂ ਕਰਦੇ ਹੁੰਦੇ ਸੀ, ਹਨਾ।
ਬਾਰਨਾ
ਐਵੇਂ ਮਾਰੀ ਹੈ ਨਾ ਬਾਈ, ਆ ਫਾਰਮੂਲਾ ਤਾਂ ਅਸੀਂ ਤੇਰਾ ਫੜ ਗਏ ਹਨਾ।
ਬੈਠਣ ਨੂੰ ਬਣ ਗਿਆ ਜਗਾੜ ਵਧੀਆ ਨਾਲ।
ਤੇ ਬਾਰਨਸ ਵੱਜਣ ਨਾਲ ਇਹ ਲੱਕੜਾਂ ਐਂ ਰਹਿਣਗੀਆਂ।
ਐਂ ਰਹਿਣਗੇ ਬਾਈ। ਹਾਂ।
ਇਹ ਖਰਾਬ ਨਹੀਂ ਹੁੰਦੀਆਂ ਉਦੋਂ, ਕੱਚੀਆਂ ਹੀ ਦੀ ਲੱਕੜਾਂ ਨਾਲ।
ਹਾਂ, ਨਾਲੇ ਇਹ ਕੱਚੀ ਲੱਕੜ ਸੀ ਤੇ ਇਹ ਐਂ ਰਹੂਗੀ ਜਿਵੇਂ ਇਹ ਕੁਰਸੀ ਅੱਜ ਆਈ ਐਂ ਰਹੂ।
ਹੂੰ। ਐਂ ਜੀ, ਐਂ ਰਹੋ ਜੀ।
ਹੂੰ ਤੇ ਕਿੱਡੀ ਵਧੀਆ ਆਹ ਡਰਮ ਵੱਢ ਕੇ ਬਣਾ ਲਏ, ਲੈ ਕਿੱਡੀ ਸ਼ਾਨਦਾਰ ਚੀਜ਼ ਬਣੀ ਆ।
ਨਾ ਸੋਹਣੀ ਲੱਗਦੀ ਇਹ ਡਰਮ ਵੱਢ ਕੇ ਲਾਏ ਬਾਈ।
ਲੈ ਆਹ ਟਾਇਰਾਂ ਦਾ ਬਣਾ ਲਿਆ ਇਹ ਯਾਰ ਪ੍ਰੀਤ, ਖੇਤ ਬਣਾ ਕੇ ਰੱਖ ਗਏ।
ਹੂੰ।
ਹੂੰ ਆਹ ਚੀਜ਼ ਗੱਲ ਕੁਛ ਵੀ ਹੈ ਨਹੀਂ।
ਹੈ ਤਾਂ ਕੁਝ ਵੀ ਨਹੀਂ ਬਾਈ, ਬਸ ਥੋੜਾ।
ਕਿੱਕਰ ਤੇ ਡੇਕ ਆ ਜੀ ਸਾਰੀ।
ਹੂੰ ਆਹ ਕਿੱਕਰ ਤੇ ਡੇਕ ਆ।
ਹੂੰ, ਦੇਖ ਜੀ।
ਵਿੱਚ ਕਿੱਕਰ ਦੇ ਮੁੱਢੇ।
ਆ ਜਿਵੇਂ ਹੁਣ ਮਤਲਬ ਦਰਖਤ ਦਰੁਖਤ ਸਿਆਲਾਂ 'ਚ ਜਦੋਂ ਛਾਂਗਦੇ ਆ ਬੰਦਾ, ਮੁੱਢ 'ਚੋਂ ਛਾਂਗਦੇ ਹੁੰਦੇ ਆ ਹਨਾ, ਤਾਂ ਉਦੋਂ ਛਾਂਗੇ ਵੇ ਦਰਖਤਾਂ ਦੇ ਵਿੱਚੋਂ ਦੋ ਕੁਰਸੀਆਂ ਬਣ ਜਾਂਦੀਆਂ।
ਹਾਂ, ਆਪਣੇ ਬਾਈ ਖੇਤ ਖੜੀ ਹੁੰਦੇ ਨੇ ਆਮ ਜੀ। ਹਾਂ। ਉਹ ਡੇਕ ਡੂਕ ਛਾਂਗ ਕੇ ਵਧੀਆ ਕਦੀ ਕੁਰਸੀ ਬਣੀ ਜਾਂਦੀ ਹੈ ਜੀ। ਹਾਂ।
ਲੈ ਆ ਕਿੱਡੀ ਟੌਰ ਆ, ਨਾ ਕੋਈ ਚੱਕ ਕੇ ਲੈ ਜਾਵੇ ਕੁਰਸੀ ਦੀ ਕੁਰਸੀ।
ਹਾਂ ਜੀ ਹਾਂ। ਬਾਹਰ ਪਈ ਅੰਦਰ ਪਈ ਨਾ ਟੁੱਟੇ ਨਾ ਧੁੱਪ ਲੱਗੇ ਉਹਨੂੰ ਯਾਰ।
ਹਾਂ, ਆ ਆ ਗੱਦੀਆਂ ਚੱਕ ਕੇ ਕੋਹੜੀ ਦੇ ਅੰਦਰ ਕਰ ਜੇ ਤੇ ਇਹਨਾਂ ਨੂੰ ਤੇ ਧਰ ਲੈ, ਨਹੀਂ ਵੀ ਧਰਨੀਆਂ ਤਾਂ ਵੀ ਸਰਦਾ ਹਨਾ।
ਹਾਂ ਹਾਂ। ਬੱਲੇ ਬਾਈ ਸਬਜ਼ੀ।
ਤੇ ਆ ਡਰਮਾਂ ਜਾਂਦਾ ਵੀ ਲੋਟ ਆ। ਆਹ ਕਿੱਡਾ ਸ਼ਾਨਦਾਰ, ਆਹ ਕਿਵੇਂ ਬਣਾਇਆ?
ਹੂੰ। ਹਾਂ। ਇਹ ਬਾਈ ਗੁਰੀ ਨੇ ਬਣਾਇਆ ਜੀ।
ਇਹ ਵੀ ਤਿਆਰ ਕਰਾਈ ਸੀ।
ਅੱਛਾ,
ਇਹ ਆਪਣਾ ਗੱਡੀਆਂ ਦਾ ਉਹ ਲਾਤੀ ਉੱਤੇ ਟਾਕੀਆਂ ਬੈਲਟ ਜੀ।
ਤੇ ਡਾਕਟਰ ਆ ਜਾਂਦਾ ਘੋੜੀਆਂ ਵਾਸਤੇ ਵੀ ਜੇ ਮੰਨ ਕੇ ਚੱਲੋ ਇੱਥੇ ਕੋਈ ਕਿਸੇ ਬੰਦੇ ਨੇ ਘੋੜੀ ਚੈੱਕ ਵੀ ਕਰਾਉਣੀ ਹਨਾ?
ਹਾਂ ਜੀ ਬਾਈ, ਡਾਕਟਰ ਆ ਜਾਂਦਾ ਜੀ। ਹਾਂ ਹਾਂ ਜੀ, ਹਾਂ ਜੀ, ਹਾਂ ਜੀ। ਡਾਕਟਰ ਉਰੇ ਆਪਣਾ ਜੀਵਨ ਵੀ ਆਉਂਦਾ ਜੀ ਬਠਿੰਡੇ ਵਾਲਾ ਜੀ, ਅਤੇ ਟੋਹਾਣੇ ਵਾਲਾ ਵੀ ਆ ਜਾਂਦਾ ਜੀ।
ਹੂੰ ਤੇ ਜੇ ਕੋਈ ਦੁਬਾਰਾ ਦੂਰਾ ਦਾ ਕੋਈ ਡਿੱਕਾ ਹੋਵੇ?
ਕੋਈ ਗੱਲ ਨਹੀਂ ਬਾਈ, ਜਿੰਨੇ ਮਰਜ਼ੀ ਵਾਰ ਆਵੇ, ਕੋਈ ਜਵਾਬ ਨਹੀਂ ਜੀ।
ਹੂੰ ਹੂੰ
ਹੁਣ ਜਦੋਂ ਅਗਲਾ ਉਹ ਕਰਦਾ ਮਿਹਨਤ, ਪੈਸੇ ਦਿੰਦਾ ਬਾਈ ਜੀ, ਆਪਾਂ ਥੋੜ੍ਹੀ ਗੱਲ ਹੈ ਕਿ ਨਹੀਂ ਜੀ।
ਪੈਸੇ ਦਿੰਦਾ ਅਗਲਾ ਯਾਰ ਹਨਾ, ਅਗਲਾ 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 ਵੀ ਆਪਾਂ ਨੂੰ ਹਨਾ ਪੈਸੇ।
ਹਾਂ ਹਾਂ ਜੀ ਹਾਂ, ਹੁਣ ਆਪਾਂ ਇੱਕ ਵਾਰ ਲੈ ਕੇ ਵੀ ਮੁੜ ਕੇ ਅਗਲਾ ਉਹ ਥੋੜ੍ਹੀ ਗੱਲ ਬਣਦੀ ਕਿ ਨਹੀਂ ਜੀ।
ਹਾਂ, ਤੇ ਇਹ ਗੱਲਾਂ ਜਿਹੀਆਂ ਮੈਨੂੰ ਬਾਹਲੀਆਂ ਕੋਈ ਬਾਹਲੀਆਂ ਚੰਗੀਆਂ ਨਹੀਂ ਲੱਗਦੀਆਂ, ਜਿਵੇਂ ਲੋਕ ਕਹਿਣ ਲੱਗ ਜਾਂਦੇ ਆ ਨਹੀਂ ਜੀ ਅਸੀਂ ਤਾਂ ਕੇਰਾਂ ਹੀ ਛੱਡਣਾ ਜੀ ਫਲਾਨਾ ਜੀ, ਉਹ ਪਾਪ ਵਾਲੀਆਂ ਗੱਲਾਂ ਹੀ ਆ।
ਨਾ ਨਹੀਂ ਨਹੀਂ ਇਹ ਤਾਂ ਹੈ ਜੀ। ਤੇਰਾਂ ਹਾਂ ਹਾਂ। ਨਹੀਂ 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 ਬਾਈ, ਉਹ ਥੋੜ੍ਹੀ ਹੁੰਦਾ ਜੀ।
ਜ਼ਿਮੀਂਦਾਰ ਨੇ ਮਸਾਂ ਕੱਢ ਕੇ ਪੈਸੇ ਦੇਣੇ ਹੁੰਦੇ ਆ ਹਨਾ,
ਹਾਂ ਜੀ ਹਾਂ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਜਦੋਂ ਅਗਲੇ ਨੂੰ ਹੁੰਦਾ ਹੋਵੇ ਕਿ ਨਹੀਂ ਜੀ।
ਪਤਾ ਨਹੀਂ ਕੀ ਪੈਦਾ ਹੋਣਾ।
ਹਾਂ, ਇੰਨਾ ਕੁ ਆਪਾਂ ਕਹਿਣਾ ਵਾ ਘੋੜੀ ਚੈੱਕ ਕਰਾਈ ਹੋਵੇ, ਉਹਨਾਂ ਥੋੜ੍ਹਾ ਵਧੀਆ ਰਹਿੰਦਾ ਕਿ ਨਹੀਂ ਜੀ।
ਹਾਂ, ਉਹ ਉਹ ਉਹਦੇ ਯਾਰ ਮੈਨੂੰ ਦੇਖ, ਹੁਣ ਮੇਰੇ ਕੋਲੇ ਬੰਦੇ ਆਏ ਹਨਾ, ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਵੀਰੇ ਵੀ ਮੈਨੂੰ ਇਸ ਗੱਲ ਨਾਲ ਕੋਈ ਮਸਲਾ ਨਹੀਂ ਕਿ ਮੈਨੂੰ ਘੋੜੇ ਦੀ ਸਰਵਿਸ ਪੰਜ ਵਾਰੀ ਦੇਣੀ ਪਵੇ, ਛੇ ਵਾਰੀ ਦੇਣੀ, ਮੈਨੂੰ ਇਸ ਗੱਲ ਨਾਲ ਜਮਾਂ ਹੀ ਕੋਈ ਤਾਲੁਕ ਨਹੀਂ।
ਹਾਂ, ਨਹੀਂ ਉਹ ਕੋਈ ਦਿੱਕਤ ਨਹੀਂ। ਹਾਂ ਹਾਂਜੀ। ਹੂੰ। ਹਾਂਜੀ ਹਾਂਜੀ।
ਮੈਂ ਕਿਹਾ ਵੀ ਮੈਨੂੰ ਤਾਂ ਇਸ ਗੱਲ ਨਾਲ ਆ ਵੀ ਤੇਰਾ ਜਿਹੜਾ ਹਰ ਰੋਜ਼ ਗੱਡੀ ਦਾ ਕਿਰਾਇਆ ਪੈ ਰਿਹਾ
ਹੂੰ। ਬਾਈ ਹਾਂ ਹਾਂ, ਉਹੀ ਜੀ ਆਪਾਂ ਸੋਚਦੇ ਹਾਂ ਬਾਈ, ਅਗਲਾ ਆਉਂਦਾ ਵੀ ਹੈ ਜੀ।
ਹਨਾ, ਹਾਂ
ਠੀਕ ਹੈ, ਆਪਾਂ ਚਲੋ ਇੱਕ ਵਾਰੀ ਫੀਸ ਲੈ ਲਈ, ਜਿਹੜਾ ਦੁਬਾਰੇ ਵਾਲਾ ਪੰਜ ਚਾਰ ਖਰਚਾ ਤਾਂ ਵੱਧ ਹੀ ਅਗਲਾ ਕਿਹੜਾ ਜੀ ਕਰਦਾ ਵਾਰੀ ਵਾਰੀ ਆਉਣ ਨੂੰ।
ਹਨਾ, ਬਈ ਜਿਹੜਾ ਤੈਨੂੰ ਉਹ ਉਹ ਨਾ ਪਵੇ ਵੀ ਇਸ ਕਰਕੇ ਤੂੰ ਡਾਕਟਰ ਤੋਂ ਸਰਵਿਸ ਲੈ ਕੇ ਜਦੋਂ ਤੈਨੂੰ ਡਾਕਟਰ ਟਾਈਮ ਦੇਊਗਾ ਵੀ ਉਸ ਹਿਸਾਬ ਨਾਲ ਹੀ, ਵੀ ਮੈਨੂੰ ਇਸ ਗੱਲ ਨਾਲ ਕੋਈ ਮਸਲਾ ਨਹੀਂ ਗਾ ਵੀ ਤੂੰ ਮੇਰੇ ਘੋੜੇ ਦੀ ਸਰਵਿਸ ਪੰਜ ਵਾਰੀ ਲੈ, ਛੇ ਵਾਰੀ ਲੈ, ਉਹ ਨਹੀਂ ਕੋਈ ਡਿੱਕਾ ਹਨਾ।
ਹੈਂ। ਹੂੰ। ਹਾਂਜੀ ਹਾਂ। ਹਾਂ। ਹਾਂਜੀ ਹਾਂਜੀ। ਹੂੰ। ਲੈ ਹਾਂ, ਛੇ ਵਾਰ ਲੈ ਹਾਂ।
ਤੇ ਹਾਂ, ਵਾਹਿਗੁਰੂ ਕਿਸੇ ਬੰਦੇ ਦੀ ਮਿਹਨਤ ਪੱਲੇ ਪਾਵੇ, ਉਹਨੇ ਜੋ ਸੋਚਿਆ ਉਹਨੂੰ ਉਹੋ ਜਿਹਾ ਰਿਜ਼ਲਟ ਮਿਲ ਜੇ, ਵਾਹਿਗੁਰੂ ਉਹਨੂੰ ਇੱਜ਼ਤ ਦੇਵੇ ਹਨਾ।
ਆਪਾਂ ਕਹਿੰਦਾ ਰੱਬ ਸੁੱਖ ਰੱਖੇ, ਪਹਿਲੇ ਜੰਪ 'ਚ ਹੀ ਰਹੇ ਕਾਹਨੂੰ ਕਿਸੇ ਦੇ ਹੋਵੇ ਕਿ ਨਹੀਂ ਜੀ। ਹਾਂ। ਹਾਂਜੀ ਹਾਂਜੀ। ਹੂੰ। ਉਹ ਮਿਲ ਜੇ, ਹਾਂ ਮਿਲ ਜੇ ਮਿਲ ਜੇ। ਹਾਂਜੀ ਹਾਂਜੀ।
ਤੇ ਹਰੇਕ ਬੰਦਾ ਇਹੀ ਸੋਚਦਾ, ਪਰ ਫਿਰ ਵੀ ਉਹ ਬੰਦੇ ਲਈ ਥੋੜ੍ਹਾ ਜਿਹਾ ਆਪਸ਼ਨ ਖੁੱਲ੍ਹਾ ਰੱਖੇ ਹਨਾ, ਹਨਾ ਵੀ ਜੇ ਉਹ ਦੁਬਾਰਾ ਚਾਹਵੇ ਤਾਂ ਛਡਾ ਲੇ ਯਾਰ, ਕੋਈ ਮਸਲਾ ਨਹੀਂ ਗਾ ਹਨਾ।
ਇਹ ਤਾਂ ਹੈ। ਇਹ ਤਾਂ ਨਾ ਨਾ ਬਾਈ ਆਪਸ਼ਨ ਖੁੱਲ੍ਹੇ ਨੇ ਜੀ। ਹਾਂ ਜੀ ਹਾਂ। ਛੁਡਾ ਲੈ ਹਾਂ।
ਤੇ ਬਾਕੀ ਬਾਈ ਲਾਡੀ ਭਰਾ ਆਪਣਾ, ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਇੱਕ ਮੇਰੇ ਕੋਲੇ ਬੁਕਿੰਗ ਹੋਰ ਆ ਘੋੜਿਆਂ ਦੀ ਵੀਡੀਓ ਦੀ, ਤੇ ਉਹ ਕਰਕੇ ਵੀਰੇ ਵੀ ਮਤਲਬ ਮੈਂ ਸੀਜ਼ਨ 'ਚ ਤਕਰੀਬਨ ਜਿੰਨੀਆਂ ਕਰਨੀਆਂ ਸੀ ਮੈਂ ਕਰਤੀਆਂ। ਜਿੰਨੇ ਵੀ ਸੱਜਣ ਆ, ਕਈ ਵਾਰੀ ਬੰਦੇ ਨੂੰ ਐਂ ਲੱਗਦਾ ਕਿ ਇਹਨੇ ਲਗਾਤਾਰ ਪਾਤੀਆਂ, ਹੁਣ ਇਹ ਕਰਨ ਲੱਗ ਗਿਆ, ਤਾਂ ਬਹੁਤ ਵਾਰੀ ਬੰਦੇ ਸੱਦਣ ਲੱਗ ਜਾਂਦੇ ਆ ਵੀ ਵੀਰੇ ਮੈਂ ਇੱਕ ਬੇਨਤੀ ਕਰੂੰਗਾ ਕਿ ਮੇਰੇ ਤੋਂ ਬਹੁਤ ਜ਼ਿਆਦਾ ਨਹੀਂ ਹੋਣੀਆਂ, ਜਿੰਨੀਆਂ ਕੁ ਮੈਂ ਕਰਨੀਆਂ ਸੀ, ਨਾਲੇ ਤਾਂ ਕਿਰਾਈਆਂ ਵਾਲਿਆਂ ਨੂੰ ਐਂ ਲੱਗੇ ਵੀ ਹਾਂ ਇਸ ਵਾਰੀ ਸਾਡੇ ਕੋਈ ਪਈ ਵੀ ਆ, ਨਾਲੇ ਤਾਂ ਕਿਰਾਈ ਵਾਲੇ ਨੂੰ ਵੀ ਸਵਾਦ ਆਵੇ।
ਹੂੰ।
ਜੇ ਫਿਰ ਉਹੀ ਗੱਲ ਘੋੜਿਆਂ ਵਾਲੀ ਵੀ ਫੀਸ ਭਰੀ ਆ ਤਾਂ ਉਹਨੂੰ ਵੀ ਪਤਾ ਲੱਗੇ ਵੀ ਹਾਂ ਵੀ ਠੀਕ ਆ ਕਿਸੇ ਬੰਦੇ ਨੂੰ ਭਰੀ ਆ।
ਹਾਂ ਤਾਂ ਸਹੀ ਜੀ। ਹਾਂ ਜੀ ਹਾਂ ਹਾਂ। ਪਤਾ ਲੱਗੇ ਸੀ। ਖਰੀ ਹੈ ਜੀ।
ਤਾਂ ਉਹ ਇਸ ਕਰਕੇ ਮੈਂ ਬਾਈ ਦਿਨ ਦੀਆਂ ਦੋ ਦੋ ਇੱਕ ਦੋ ਦੋ ਤਿੰਨ ਤਿੰਨ ਨਹੀਂ ਪਾਉਣੀਆਂ ਚਾਹੂੰਗਾ, ਨਾ ਮੈਂ ਮਹੀਨੇ ਦੀਆਂ ਤੀਹ ਪਾਉਣੀਆਂ ਚਾਹੂੰਗਾ ਇਹ। ਤਾਂ ਮੈਂ ਚਾਹੂੰਗਾ ਕਿ ਮਹੀਨੇ ਦੇ ਵਿੱਚ ਦੋ ਤਿੰਨ ਕੀ ਪਾਵਾਂ, ਠੀਕ ਆ ਕਿ ਨਹੀਂ?
ਠੀਕ ਹੈ ਜੀ।
ਉਹ ਮੈਂ ਚੁਣ ਕੇ ਪਾਊਂਗਾ ਕਿ ਮੈਂ ਕਿਹਦੀ ਕਰਨੀ ਆ, ਕਿਹਦੀ ਮੈਂ ਨਹੀਂ ਕਰਨੀ, ਜਾਂ ਮੇਰਾ ਮੂਡ ਕਿਸੇ ਦਿਨ ਹੈਗਾ ਕਿ ਨਹੀਂ ਹੈਗਾ।
ਹੂੰ ਹੂੰ।
ਲਾਡੀ ਨਾਲ ਵੀ ਸਾਡੀ ਵਾਹਵਾ ਚਿਰ ਦੀ ਗੱਲਬਾਤ ਚੱਲਦੀ ਸੀ।
ਬਹੁਤ ਟਾਈਮ ਤੁਹਾਨੂੰ ਕਿਹਾ ਜੀ ਕਦੇ ਅਸੀਂ ਕਹਿੰਦੇ ਪਹਿਲਾਂ।
ਮੈਂ ਤੈਨੂੰ ਕਿਹਾ ਕਿ ਲਾਡੀ ਮੈਂ ਤੈਨੂੰ ਫੋਨ ਕਰੂੰਗਾ ਕਿ ਜਦੋਂ ਮੇਰਾ ਮਨ ਹੋਇਆ, ਮੇਰਾ ਮਨ ਆਨੰਦ 'ਚ ਹੋਇਆ, ਕਿਉਂਕਿ ਇਹ ਕੰਮ ਆ ਜਿਹੜਾ ਇਹ ਆਨੰਦ ਨਾਲ ਕਰਨ ਵਾਲਾ ਕੰਮ ਹਨਾ।
ਹਾਂ ਹਾਂ ਜੀ ਹਾਂ। ਹੂੰ ਹੂੰ ਇਹ ਤਾਂ ਹੈ ਜੀ।
ਤੇ ਅੱਜ ਆਨੰਦ 'ਚ ਸੀਗਾ, ਸਵਾਦ 'ਚ ਸੀ, ਅੱਜ ਵੀਡੀਓ ਬਣਾਈ ਆ, ਬਾਈ ਦੀ ਪਾਈ ਆ। ਬਾਈ ਨੂੰ ਫੋਨ ਕਰਿਓ ਜੇ ਕਿਸੇ ਵੀ ਸੱਜਣ ਨੂੰ। ਹੁਣ ਮੈਂ ਇੱਕ ਗੱਲ ਹੋਰ ਕਹਿਣੀ ਭੁੱਲ ਗਿਆ, ਮੈਂ ਮੁੱਢ 'ਚ ਕਹਿ ਦੂੰਗਾ ਖੈਰ ਦੁਬਾਰਾ। ਇਹ ਏਰੀਆ ਛਾਂਜਲੀ ਪਿੰਡ ਹੈ, ਛੰਗਾਲੀ ਵਾਲਾ, ਛੰਗ ਹਾਂ ਹਾਂ, ਲਹਿਰਾ ਗਾਗਾ ਇਸ ਏਰੀਏ ਦਾ ਪਿੰਡ ਹੈ ਇਹ ਸੱਜਣੋ।
ਚੰਗਾਲੀ ਵਾਲਾ ਬਾਈ ਜੀ। ਹਾਂ, ਸ਼ਾਇਲੀ ਲਵੇ ਪੈਂਦਾ ਆਪਣਾ ਜੀ, ਲਹਿਰਾ ਗਾਗਾ ਆਪਣੇ ਨਾਲ ਹੈ ਜੀ।
ਤੇ ਜੇ ਕਿਸੇ ਵੀ ਸੱਜਣ ਨੇ ਬਾਈ ਨੂੰ ਫੋਨ ਕਰਨਾ, ਫੋਨ ਕਰ ਲਿਓ ਐਨੀ ਟਾਈਮ, ਕਦੋਂ ਵੀ ਫੋਨ ਕਰ ਸਕਦੇ ਆ। ਤੁਹਾਡੇ ਲਈ ਬਾਈ ਲਾਡੀ ਹਾਜ਼ਰ ਆ, ਆਪਣਾ ਭਰਾ ਹੈ।